ਆ ਕੀ ਬਣ ਗਿਆ? ਆ ਮੇਜਰ ਭਲਵਾਨ ਆਇਆ, ਪਤਾ ਲੱਗਾ ਮੇਜਰ ਆ ਗਿਆ। ਇੱਕ ਨਾਂ ਹੀ ਕਹਿੰਦੇ ਜਿਵੇਂ ਫੌਜ ਦੇ ਵਿੱਚ ਮੇਜਰ ਦਾ ਰੈਂਕ ਵੱਡਾ ਹੁੰਦਾ ਨਾ। ਤੇ ਸਾਡੇ ਦਰਮਿਆਨ ਬਲਵਿੰਦਰ ਸਿੰਘ ਜੀ ਬਾਜਵਾ ਅਲਕੜੇ, ਲਖਵਿੰਦਰ ਬਾਜਵਾ ਅਲਕੜੇ ਭੱਟੀਆਂ ਵਾਲਾ ਮੇਰੇ ਵੀਰੋ, ਐ ਮੁੜ ਕੇ ਨਾਲ ਭੇਜਿਆ ਕਰ ਜਾ ਸਰੀਰ ਹੈ, ਐ ਦੇਖਣੀ ਮੇਰੇ ਵੀਰੋ ਤੱਕਣੀ ਨੌਜਵਾਨ ਦੀ ਬਾਜ ਵਰਗੀ ਹੈ ਤੇ ਘੋੜੇ ਵਰਗੀ ਕਹਿੰਦੇ ਭਾਜ ਹੈ। ਹੱਥ ਪਿੰਦਰ ਮਲਕਪੁਰਾ, ਅਰਸ਼ ਆਕਾਸ਼ ਬਾਬੂ ਵਾਲੀਆ, ਨਾਲ ਬੱਲੀ ਬਾਬੂ, ਅਮਨ ਬਲਪੁਰੀਆ, ਅਜੇ ਬਲਪੁਰੀਆ, ਕਾਕਾ ਬਲਪੁਰੀਆ ਤੇ ਕਰਮਲ ਬਲਪੁਰੀਆ ਬਾਬੂ ਵਾਲੀਆ, ਤੇ ਨਾਲ ਸਾਡਾ ਬਿੱਲਾ ਰੂਪੋ ਵਾਲੀ, ਗੁੱਲੂ ਰੂਪੋ ਵਾਲੀ, ਤੇ ਨਾਲ ਸਾਡਾ
ਮਕੇਰੀਆਂ, ਰੋਹਿਤ ਮਕੇਰੀਆਂ, ਸਾਗਰ ਮਕੇਰੀਆਂ, ਕਾਕਾ ਭੈਣੀ ਪੱਤਰਕਾਰ, ਰਵਿੰਦਰ ਜੰਡਿਆਲਾ ਗੁਰੂ, ਗੋਗੀ ਚਗਾਵਾ, ਕੁਨਾਲ ਧਾਰੀਵਾਲ, ਜੋਬਨ ਯੂ ਐਸ ਏ, ਬਿੱਲੂ ਸਾਡਾ ਵੀਰ ਚਵਿੰਡਾ ਦੇਵੀ, ਰਵੀ ਅਜਨਾਲਾ, ਇਹਨਾਂ ਭਰਾਵਾਂ ਦਾ ਧੰਨਵਾਦ ਮੇਜਰ ਭਰਾ ਵੱਲੋਂ।
ਭਾਜੀ ਜਿਹੜਾ ਉਧਰ ਵੇਖੋ ਮੇਰੇ ਵੀਰੋ ਐਕਸ਼ਨ ਲੱਗਦੇ ਇਹ ਰਵੀ ਦਾ ਧੰਨਵਾਦ ਹੈ। ਇਧਰ ਰੇਡ ਪਾਉਣ ਦੇ ਵਾਸਤੇ ਮੇਰੇ ਵੀਰੋ ਅੱਜ ਮੱਤੇਵਾਲ ਦੀ ਧਰਤੀ ਤੇ ਗਨੀ ਆਇਆ ਹੋਇਆ ਹੈ। ਗਨੀ ਕਹਿੰਦੇ
ਗਨੀ ਆਇਆ ਹੋਇਆ ਹੈ, ਗਨੀ ਆਇਆ ਹੋਇਆ ਹੈ, ਗਨੀ ਦੀ ਕਬੱਡੀ ਹੈ ਤੇ ਸਾਹਮਣੇ ਜੱਫਾ ਲੱਗਦਾ।
ਹੈਲੋ।
ਸ਼ੀਰ ਕਹਿੰਦੇ ਐ।
ਔਰ ਰੇਡ ਜੋਬਨ ਦੀ ਪੈ ਰਹੀ ਹੈ ਮੇਰੇ ਵੀਰੋ, ਜੋਬਨ ਤੇ ਜਾਫੀ ਗੁੱਟ ਤੋਂ ਫੜ ਕੇ ਮਨਾਉਣ ਦੀ ਸੋਨੂ ਬੱਜੂ ਮਾਨ ਤੇ ਨਾਲ ਇਹ ਸੱਜਣ ਆਪਣੀ ਟੀਮ ਦੇ ਨਾਲ ਸੁੱਖ ਹੋਣੀ ਕਾਦਰਾਬਾਦ ਵਾਲੇ ਆਏ ਹੋਏ ਆ ਮੇਜਰ ਭਲਵਾਨ ਵੱਲੋਂ, ਖਾਸ ਤੌਰ ਤੇ ਇਹਨਾਂ ਦਾ ਧੰਨਵਾਦ ਹੈ।
ਸੋਨਾ ਬੱਜੂ ਮਾਨ ਫੁੱਲੋ ਵਾਲੀਆ।
ਤੇ ਮੇਜਰ ਦੇ ਨਾਲ
ਰਣਜੀਤ ਸਿੰਘ ਜੀ ਸਾਡਾ ਭਰਾ ਤੇ ਮਨਪ੍ਰੀਤ ਸਿੰਘ ਜੀ ਮਿੱਠੂ ਤੇ ਗੁਰਪ੍ਰੀਤ ਸਿੰਘ ਜੀ ਬੱਟੂ ਹੋਣਾ ਦਾ, ਰਣਜੀਤ ਭਰਾ ਹੋਣਾ ਦਾ ਧੰਨਵਾਦ ਹੈ। ਮੇਜਰ ਦੇ ਨਾਲ ਵੱਡਾ ਪਿਆਰ ਹੈ। ਬਾਠ ਬਾਬੋ ਵਾਲੀਆ ਵੱਡਾ ਭਰਾ ਪੁੱਜਾ ਹੋਇਆ ਹੈ ਤੇ ਨਾਲ ਰਾਜਾ ਜੌੜਾ ਪੁੱਜਾ ਹੋਇਆ ਹੈ।
ਉਹ ਜਵਾਨੀ ਧਰਤੀ ਹੈ ਆ ਨੰਬਰ ਆਖਰ ਕਰ ਲੱਗਾ ਉਹ ਮੱਤੇਵਾਲ ਅੱਗ ਲੱਗਦੀ
ਵਾਲੀ ਧਰਤੀ ਤੇ ਅੱਗ ਨਿਕਲਦੀ ਸਾਹਮਣੇ।
ਲੱਤ ਨੂੰ ਹੱਥ ਪਾਇਆ ਹੋਇਆ ਕਿ ਮੈਂ
ਕੇ ਆਏ, ਧੰਨਵਾਦ। ਆ ਵੇਖੋ, ਉਹ ਸ਼ੁਰੂ ਹੋ ਗਿਆ ਨੌਜਵਾਨ ਕਮਲ ਮੂਣਕ। ਇਹ ਕਹਿੰਦੇ ਅੱਜ ਮੱਤੇ ਵਾਲਾ ਆਇਆ, ਜ਼ਿਲ੍ਹੇ ਅੰਮ੍ਰਿਤਸਰ ਦੀ ਧਰਤੀ ਹੈ। ਮੁੰਡਾ ਕਹਿੰਦੇ ਸਾਢੇ ਤਿੰਨ ਸੌ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਇਆ ਹੈ। ਅੱਜ ਹਰ ਕਿਸੇ ਦੇ ਕੱਲਾ ਅੰਗ ਮੇਰੇ ਵੀਰ ਨੱਚਦਾ ਕੱਲਾ ਕੱਲਾ। ਆਏ ਹਾਏ, ਵੇਖ ਮਿੱਟੀ ਨਾਲ ਪਿਆਰ ਆ। ਇਹ ਮਿੱਟੀ ਤੋਂ ਇੱਟਾਂ ਬਣਦੇ, ਇਹ ਮਿੱਟੀ ਤੋਂ ਬਣਦੇ ਰੋੜੇ ਆਪਣੇ ਫੋੜੇ। ਇਹ ਮਿੱਟੀ ਵਿੱਚ ਜਿਹੜੇ ਰਲ ਗਏ ਮੁੜ ਕੇ ਕਦੇ ਨਾ ਮੋੜੇ। ਮੁਰਜਾ ਲੁੱਟ ਸੰਧੂਆ ਦਿਨ ਜ਼ਿੰਦਗੀ ਦੇ ਥੋੜੇ। ਉਹ ਪਾਸੇ ਪਾਸੇ ਹਟ ਜਾਓ ਭਾਊ, ਅੱਜ ਪਾਸੇ ਪਾਸੇ ਹਟ ਜਾਓ, ਕਮਲ ਮੂਣਕ ਆਇਆ ਹੋਇਆ।